ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਨੂੰ ਲੈ ਕੇ ਕਿ ਸਿੱਖ ਕੌਮ ਨੂੰ ਬੜੀ ਇੱਕ ਉਡੀਕ ਸੀ ਤੇ ਬੇਸ਼ੱਕ ਪੰਥਕ ਧਿਰਾਂ ਵੱਲੋਂ ਪਹਿਲਾਂ ਵੀ ਉੱਥੇ ਐਲਾਨ ਕਰ ਦਿੱਤਾ ਗਿਆ। ਅੱਜ ਤੁਹਾਨੂੰ ਦੱਸਦੇ ਹਾਂ ਕਿ ਗਿੱਦੜਬਾਹਾ ਜਿਮਨੀ ਚੋਣ ਨੂੰ ਲੈ ਕੇ ਵੱਖ-ਵੱਖ ਸਿੱਖ ਨੌਜਵਾਨਾਂ ਵੱਲੋਂ ਪੰਥਕ ਹਲਕਿਆਂ ਦੇ ਵਿੱਚ ਜਿਹੜਾ ਇੱਕ ਇਹ ਚੱਲ ਰਹੀ ਸੀ ਕਿ ਗਿੱਦੜਬਾਹਾ ਤੋਂ ਕੌਣ ਉਮੀਦਵਾਰ ਹੋਣਗੇ, ਕੌਣ ਨਹੀਂ ਹੋਣਗੇ। ਅੱਜ ਭਾਈ ਸਰਬਜੀਤ ਸਿੰਘ ਖਾਲਸਾ MP Faridkot, ਉਹਨਾਂ ਨੇ ਇੱਕ ਐਲਾਨ ਕਰ ਦਿੱਤਾ ਕਿ ਭਾਈ ਦੀਪ ਸਿੱਧੂ ਦਾ ਭਰਾ ਮਨਦੀਪ ਸਿੱਧੂ ਜਿਹੜਾ ਗਿੱਦੜਬਾਹਾ ਤੋਂ ਹੁਣ ਜਿਮਨੀ ਚੋਣ ਲੜੇਗਾ। ਉਹਨਾਂ ਨੇ ਇਸ ਵੇਲੇ ਦਾ ਸਭ ਤੋਂ ਵੱਡਾ ਐਲਾਨ ਆ ਜਿਹੜਾ ਇਹ ਮਨਦੀਪ ਸਿੰਘ ਸਿੱਧੂ ਦੇ ਹੱਕ ਵਿੱਚ ਕਰ ਦਿੱਤਾ ਕਿ ਹੁਣ ਜਿਮਨੀ ਚੋਣ ਦੀਪ ਸਿੱਧੂ ਦਾ ਭਰਾ ਭਾਈ ਮਨਦੀਪ ਸਿੰਘ ਸਿੱਧੂ ਚੋਣ ਲੜਨਗੇ, ਕਿਉਂਕਿ ਇਹ ਦੱਸਿਆ ਜਾ ਰਿਹਾ ਕਿ ਇਹ ਫੈਸਲਾ ਅੰਮ੍ਰਿਤਪਾਲ ਸਿੰਘ ਅਤੇ ਉਹਦੇ ਪਰਿਵਾਰ ਨਾਲ ਮਿਲ ਕੇ ਜਿਹੜਾ ਫੈਸਲਾ ਲਿੱਤਾ ਗਿਆ। ਫਰੀਦਕੋਟ ਤੋਂ ਸਰਬਜੀਤ ਸਿੰਘ ਨੇ ਜਿਹੜਾ ਇਹ ਵੱਡਾ ਐਲਾਨ ਕੀਤਾ ਹੋਇਆਗਾ। ਤੁਹਾਨੂੰ ਦੱਸ ਦਈਏ ਕਿ ਮਨਦੀਪ ਸਿੱਧੂ ਮਰਹੂਮ ਜਿਹੜਾ ਸ਼ਹੀਦ ਭਾਈ ਦੀਪ ਸਿੱਧੂ ਦਾ ਇਹ ਭਰਾ ਨੇ, ਕਿ ਜਿਹੜਾ ਤੁਹਾਨੂੰ ਦੀਪ ਸਿੱਧੂ ਬਾਰੇ ਸਾਰਿਆਂ ਨੂੰ ਜਾਣਦੇ ਹੋ, ਉਹਨਾਂ ਨੂੰ ਭਰਾ ਨੂੰ ਜਿਹੜਾ ਇਹ ਜਿਹੜੀ ਗਿੱਦੜਬਾਹਾ ਤੋਂ ਆ ਟਿਕਟ ਦੇ ਦਿੱਤੀ ਆ, ਐਲਾਨ ਕਰ ਦਿੱਤਾ ਗਾ ਗਿੱਦੜਬਾਹਾ ਚੋਣ ਤੋਂ। ਇਸ ਤੋਂ ਪਹਿਲਾਂ ਵੀ ਜਿਹੜੇ ਦੱਸਿਆ ਸੀ, ਤੁਹਾਨੂੰ ਦੱਸਿਆ, ਪਹਿਲਾਂ ਵੀ ਦੱਸਿਆ ਸੀ ਕਿ ਮੈਂ ਪ੍ਰਧਾਨ ਮੰਤਰੀ ਬਾਜੇਕੇ ਸੁਖਰਾਜ ਸਿੰਘ ਨਾਮੀ ਵਾਲਾ ਤੇ ਸੁਖਵਿੰਦਰ ਸਿੰਘ ਅਗਵਾਨ, ਉਹਨਾਂ ਦੀ ਆਪਸੀ ਸਹਿਮਤੀ ਹੋ ਗਈ ਆ ਤੇ ਭਾਈ ਸਰਬਜੀਤ ਸਿੰਘ ਖਾਲਸਾ ਤੇ ਭਾਈ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਵੱਲੋਂ ਕਿਹਾ ਗਿਆ ਕਿ ਅਸੀਂ ਪ੍ਰਧਾਨ ਮੰਤਰੀ ਕੇ ਬਾਜੇਕੇ ਪਰਿਵਾਰ ਦੇ ਨਾਲ ਵੀ ਜਿਹੜੀ ਇਹ ਬੈਠ ਕੇ ਗੱਲਬਾਤ ਕਰਾਂਗੇ। ਇਸ ਦੇ ਨਾਲ ਨਾਲ ਭਾਈ ਸੁਖਰਾਜ ਸਿੰਘ ਨਿਆਮੀ ਵਾਲੇ ਦੇ ਪਰਿਵਾਰ ਨਾਲ ਵੀ ਉਹ ਗੱਲਬਾਤ ਕਰਨਗੇ ਕਿ ਜਿਹੜੀ ਗਿੱਦੜਬਾਹਾ ਦੀ ਸੀਟ ਆ ਹੁਣ ਹੌਟ ਸੀਟ ਹੋ ਗਈ, ਐ ਮੰਨੀ ਜਾਂਦੀ ਆ, ਤੇ ਉਹਨਾਂ ਨਾਲ ਵੀ ਗੱਲ ਕਰਨਗੇ। ਹੌਟ ਸੀਟ ਕਿਉਂ ਜਿਹੜੀ ਹੋਈ ਆ? ਕਿਉਂਕਿ ਇੱਥੇ ਪਹਿਲਾਂ ਜਿਹੜਾ ਸੁਖਬੀਰ ਬਾਦਲ ਦਾ ਇੱਕ ਕਰੀਬੀ ਯਾਰ ਸੀ ਡਿੰਪੀ ਢਿੱਲੋਂ ਦੀਪ ਬੱਸ ਵਾਲਾ, ਉਹ ਜਿਹੜਾ ਪਿਛਲੇ ਦਿਨੀਂ ਆਮ ਆਦਮੀ ਪਾਰਟੀ ਦੇ ਵਿੱਚ ਚਲਿਆ ਗਿਆ ਸੀ, ਕਿਉਂਕਿ ਸੁਖਬੀਰ ਬਾਦਲ ਉਹਨੂੰ ਟਿਕਟ ਦੇਣਾ ਚਾਹੁੰਦਾ ਸੀ, ਪਰ ਕਾਰਨ ਦਾ ਪਤਾ ਨਹੀਂ ਕੀ ਲੱਗਿਆ, ਕਿਉਂਕਿ ਤੁਹਾਨੂੰ ਦੱਸਿਆ ਕਿ ਪਹਿਲਾਂ ਇਹਨਾਂ ਸਿਆਸੀ ਲੋਕਾਂ ਦਾ ਕੋਈ ਪਤਾ ਨਹੀਂ ਕਿੱਧਰ ਉਡਾਰੀ ਮਾਰ ਜਾਣ, ਤੇ ਉਹ ਆਮ ਆਦਮੀ ਪਾਰਟੀ ਵਿੱਚ ਉਡਾਰੀ ਮਾਰ ਗਿਆ। ਤੇ ਉੱਥੇ ਇਹ ਕਿਹਾ ਜਾ ਰਿਹਾ ਸੀ ਕਿ ਜਿਹੜੀ ਟਿਕਟ ਆ ਆਮ ਆਦਮੀ ਪਾਰਟੀ ਜਿਹੜੀ ਆ ਡਿੰਪੀ ਢਿੱਲੋਂ ਨੂੰ ਦੇਵੇਗੀ, ਤੇ ਦੂਜੇ ਪਾਸੇ ਜਿਹੜਾ ਕਾਂਗਰਸ ਦਾ ਆਪਾਂ ਕਹਿ ਲਈਏ ਕਿ ਅੰਮ੍ਰਿਤਾ ਵੜਿੰਗ, ਜੋ ਰਾਜਾ ਵੜਿੰਗ ਦੀ ਪਤਨੀ ਆ, ਉਹ ਵੀ ਉੱਥੋਂ ਜਿੱਤਦੇ ਰਹੇ ਨੇ ਗਿੱਦੜਬਾਹਾ ਤੋਂ, ਤੇ ਉਹਨਾਂ ਨੂੰ ਜਿਹੜੀ ਹੋ ਸਕਦਾ ਕਿ ਟਿਕਟ ਦਿੱਤੀ ਜਾਵੇ। ਤੇ ਪਹਿਲਾਂ ਤਾਂ ਇਹ ਸੀ ਕਿ ਦੋ ਜਿਹੜੇ ਮੁਕਾਬਲੇ ਨੇ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਵਿੱਚ ਹੋਵੇਗਾ, ਪਰ ਹੁਣ ਜਿਹੜਾ ਤੀਜਾ ਮੁਕਾਬਲਾ ਆਪਾਂ ਕਹਿ ਲਈਏ ਕਿ ਪੰਥਕ ਧਿਰ ਉੱਭਰ ਕੇ ਸਾਹਮਣੇ ਆ ਰਹੀ ਆ। ਜਿਸ ਤਰ੍ਹਾਂ ਭਾਈ ਸਰਬਜੀਤ ਸਿੰਘ ਖਾਲਸਾ ਵੱਲੋਂ ਜਿਹੜਾ ਇਹ ਮੌਕੇ ਤੇ ਜਿਹੜਾ ਆ ਕੇ ਜਿਹੜਾ ਚੋਣ ਪ੍ਰਚਾਰ ਕੀਤਾ ਗਿਆ, ਫਰੀਦਕੋਟ ਦੇ ਲੋਕਾਂ ਵੱਲੋਂ ਜਿਹੜਾ ਉੱਥੇ ਵੱਡਾ ਫਤਵਾ ਦਿੱਤਾ ਗਿਆ। ਇਸ ਤਰ੍ਹਾਂ ਹੀ ਬਾਬਾ ਬਕਾਲਾ ਸਾਹਿਬ ਦੀ ਧਰਤੀ ਤੋਂ, ਖਡੂਰ ਸਾਹਿਬ ਤੋਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਹੜਾ ਵੱਡੀ ਜਿੱਤ ਪ੍ਰਾਪਤ ਕੀਤੀ ਸੀ, ਲੋਕਾਂ ਨੇ ਇੱਕ ਵੱਡਾ ਫਤਵਾ ਦੇ ਦਿੱਤਾ ਸੀ। ਬੇਸ਼ੱਕ ਇਸ ਵੇਲੇ ਭਾਈ ਅੰਮ੍ਰਿਤਪਾਲ ਸਿੰਘ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ, ਪਰ ਉਹ MP ਜ਼ਰੂਰ ਬਣ ਗਏ ਉੱਥੋਂ ਤੇ ਉਹਨਾਂ ਨੇ ਸਹੁੰ ਵੀ ਚੁੱਕ ਲਈ। ਤੇ ਇਸੇ ਕਰਕੇ ਜਿਹੜਾ ਅੱਜ ਐਲਾਨ ਹੋਇਆਗਾ, ਇਹ ਆਪਾਂ ਕਹਿ ਲਈਏ ਕਿ ਭਾਈ ਅੰਮ੍ਰਿਤਪਾਲ ਸਿੰਘ ਤੇ ਸਰਬਜੀਤ ਸਿੰਘ ਦੇ ਪਰਿਵਾਰ ਦੋਵਾਂ ਨੇ ਮਿਲ ਕੇ ਜਿਹੜਾ ਇਹ ਐਲਾਨ ਬੜੀ ਸੋਚੀ ਸਮਝੀ ਨਾਲ ਕੀਤਾ ਗਾ। ਜਿਹੜਾ ਦੀਪ ਸਿੱਧੂ ਦਾ ਭਰਾ ਹੁਣ ਜਿਹੜਾ ਇਹ ਜਿਮਨੀ ਚੋਣ ਜਿਹੜਾ ਲੜੇਗਾ। ਇਸ ਤੋਂ ਪਹਿਲਾਂ ਤੁਹਾਨੂੰ ਦੱਸਿਆ ਕਿ ਸੁਖਰਾਜ ਸਿੰਘ ਦੀ ਵੀ ਚਰਚਾ ਸੀ, ਪ੍ਰਧਾਨ ਮੰਤਰੀ ਬਾਜੇਕੇ ਦੀ ਵੀ ਚਰਚਾ ਸੀ ਤੇ ਭਾਈ ਸੁਖਵਿੰਦਰ ਸਿੰਘ ਦੀ ਵੀ। ਹੁਣ ਡਿਬਰੂਗੜ੍ਹ ਜੇ ਜਾਣਗੇ, ਭਾਈ ਅੰਮ੍ਰਿਤਪਾਲ ਸਿੰਘ ਨਾਲ ਜਿਹੜੀ ਮੁਲਾਕਾਤ ਉਹ ਕੀਤੀ ਜਾਵੇਗੀ ਇਹਨਾਂ ਪਰਿਵਾਰਾਂ ਵੱਲੋਂ, ਭਾਈ ਮਨਦੀਪ ਸਿੱਧੂ ਵੱਲੋਂ ਤੇ MP ਸਰਦਾਰ ਸਰਬਜੀਤ ਸਿੰਘ ਵੱਲੋਂ ਤੇ ਭਾਈ ਅੰਮ੍ਰਿਤਪਾਲ ਸਿੰਘ ਦੇ ਮਾਤਾ ਪਿਤਾ ਦੀ ਜਿਹੜੀ ਉਹ ਤਾਂ ਸਹਿਮਤੀ ਲਗਭਗ ਤੈਅ ਆ, ਪਰ ਹੁਣ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ ਭਾਈ ਅੰਮ੍ਰਿਤਪਾਲ ਸਿੰਘ, ਉਹਨਾਂ ਤੋਂ ਵੀ ਜਿਹੜੀ ਹਰੀ ਝੰਡੀ ਲੈਣਗੇ। ਬੇਸ਼ੱਕ ਤਾਂ ਜਿਹੜੀ ਇਹ ਸਹਿਮਤੀ ਪ੍ਰਗਟ ਹੋ ਚੁੱਕੀ ਆ, ਲਗਭਗ ਤੈਅ ਹੋ ਚੁੱਕੀ ਆ ਕਿ ਪ੍ਰਧਾਨ ਮੰਤਰੀ ਬਾਜੇਕੇ ਦਾ ਪਰਿਵਾਰ ਵੀ ਜਿਹੜਾ ਕਿ ਸਰਬਜੀਤ ਸਿੰਘ ਪਰਿਵਾਰ ਤੇ ਭਾਈ ਅੰਮ੍ਰਿਤਪਾਲ ਸਿੰਘ ਤੋਂ ਬਾਹਰ ਨਹੀਂ। ਤੇ ਸ਼ਹੀਦ ਭਾਈ ਸਤਵੰਤ ਸਿੰਘ ਦਾ ਜਿਹੜਾ ਭਤੀਜਾ ਸੀ, ਉਹ ਵੀ ਭਾਈ ਸਰਬਜੀਤ ਸਿੰਘ ਆ ਤੇ ਭਾਈ ਅੰਮ੍ਰਿਤਪਾਲ ਸਿੰਘ ਦੇ ਕਹਿਣੇ ਤੋਂ ਜਿਹੜਾ ਉਹ ਬਾਹਰ ਨਹੀਂ, ਤੇ ਉਹਨਾਂ ਨੇ ਵੀ ਜਿਹੜਾ ਇੱਕ ਰਲ ਕੇ ਜਿਹੜਾ ਇਹ ਸ਼ਾਇਦ ਜਿਹੜਾ ਵੱਡਾ ਫੈਸਲਾ ਲੈਤਾ। ਹੁਣ ਗੱਲ ਰਹਿ ਗਈ ਇਕੱਲੀ ਭਾਈ ਸੁਖਰਾਜ ਸਿੰਘ ਨਿਆਮੀ ਵਾਲੇ ਦੀ। ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ ਕਿ ਭਾਈ ਸੁਖਰਾਜ ਸਿੰਘ ਨਿਆਮੀ ਵਾਲੇ ਨੂੰ ਜਿਹੜੀ ਇੱਕ ਧਿਰ ਆ, ਦੂਜੀ ਧਿਰ ਆਪਾਂ ਮੰਨ ਲਈਏ ਕਿ ਉਹਨਾਂ ਵੱਲੋਂ ਜਿਹੜਾ ਐਲਾਨ ਕੀਤਾ ਸੀ, ਪਰ ਹੁਣ ਇਹ ਵੇਖਣਾ ਬਣੇਗਾ ਕਿ ਭਾਈ ਸੁਖਰਾਜ ਸਿੰਘ ਨਿਆਮੀ ਵਾਲਾ ਕਿੰਨੀ ਕੁ ਜਿਹੜੀ ਗੱਲ ਨਾਲ ਸਹਿਮਤੀ ਬਣਾਉਂਦੇ ਨੇ, ਪੰਥਕ ਇਕਜੁੱਟਤਾ ਬਣਾਉਂਦੇ ਨੇ ਕਿ ਜਿਹੜਾ ਪੰਥ ਦਾ ਜਿਹੜੀ ਇਹ ਸੀਟ ਆ, ਇਹ ਕਿਹਦੇ ਵੱਲੋਂ ਲੜੀ ਜਾਵੇ। ਤੇ ਜੇਕਰ ਇੱਥੇ ਇੱਕ ਸੁਰ ਹੁੰਦੀ ਆ ਸਿੱਖ ਕੌਮ ਦੀ, ਫਿਰ ਤਾਂ ਜਿਹੜਾ ਪਲਟਵਾਰ ਜਿਹੜਾ ਜਿਸ ਤਰ੍ਹਾਂ ਫਰੀਦਕੋਟ ਦੀ ਸੰਗਤ ਨੇ, ਜਿਸ ਤਰ੍ਹਾਂ ਖਡੂਰ ਸਾਹਿਬ ਵਾਸੀਆਂ ਦੀ ਸੰਗਤ ਵੱਲੋਂ ਜਿਹੜਾ ਦੋ MP ਜਿਹੜੇ ਨੇ, ਪੰਥਕ ਐਮਪੀਆਂ ਨੂੰ ਜਿਹੜਾ ਜਿਤਾਇਆ ਗਿਆ। ਜੇਕਰ ਸਿੱਖ ਕੌਮ ਇੱਕਮੁੱਕ ਹੁੰਦੀ ਆ ਪਹਿਲਾਂ ਵਾਂਗ, ਤੇ ਕੋਈ ਜਿਹੜਾ ਉਹਨਾਂ ਚੋਂ ਵੱਖਰੀ ਸੁਰ ਨਹੀਂ ਜਿਹੜੀ ਨਜ਼ਰ ਨਹੀਂ ਆਵੇਗੀ, ਤਾਂ ਇਸ ਨੂੰ ਲੈ ਕੇ ਤਾਂ ਫਿਰ ਜਿਹੜਾ ਪੰਥਕ ਹਲਕਿਆਂ ਦੇ ਵਿੱਚ ਜਿਹੜੀ ਕਿਉਂਕਿ ਸੀਟ ਆ ਜਿਹੜੀ ਉਹ ਆ ਸਕਦੀ ਆ। ਕਹਿਣ ਦਾ ਭਾਵ ਕਿ ਜਿਹੜਾ ਸਰਕਾਰਾਂ ਨੇ, ਲੋਕ ਕੋਈ ਮਰਜ਼ੀ ਸਰਕਾਰ ਆ ਜੇ, ਕੋਈ ਸਰਕਾਰ ਲੋਕਾਂ ਨੂੰ ਖੁਸ਼ ਨਹੀਂ ਕਰ ਸਕਦੀ। ਕਿਤੇ ਨਾ ਕਿਤੇ ਜਿਹੜੀਆਂ ਸਰਕਾਰਾਂ ਦੇ ਵਿੱਚ ਕਮੀਆਂ ਰਹਿ ਜਾਂਦੀਆਂ ਨੇ ਤੇ ਲੋਕਾਂ ਦਾ ਜਿਹੜਾ ਦੱਸਿਆ ਜਾ ਰਿਹਾ, ਪਹਿਲਾਂ ਅਕਾਲੀ ਦਲ ਤੋਂ ਜਿਹੜਾ ਮੋਹ ਭੰਗ ਹੋਇਆ ਸੀ, ਲਗਾਤਾਰ ਜਿਹੜਾ ਅਕਾਲੀ ਦਲ ਹਾਰਦਾ ਆ ਰਿਹਾ ਗਾ। ਫਿਰ ਇਸ ਤੋਂ ਬਾਅਦ ਕਾਂਗਰਸ ਦਾ ਜਿਹੜਾ ਬੁਰਾ ਹਾਲ ਹੋਇਆ, ਫਿਰ ਆਮ ਆਦਮੀ ਪਾਰਟੀ ਜਿਹੜੀ ਹੋਂਦ ਦੇ ਵਿੱਚ ਆਈ, ਜਿਸ ਨੂੰ ਕਿ 2.5 ਸਾਲਾਂ ਤੋਂ ਉੱਪਰ ਦਾ ਸਮਾਂ ਹੋ ਗਿਆ ਤੇ ਉਸ ਦੀ ਕਾਰਗੁਜ਼ਾਰੀ ਨੂੰ ਜਿਹੜਾ ਲੋਕ ਕਿਵੇਂ ਵੇਖਦੇ ਨੇ, ਤੁਸੀਂ ਇਹ ਵੀ ਕਮੈਂਟਾਂ ਦੇ ਵਿੱਚ ਦੱਸਣਾ ਕਿ ਤੁਸੀਂ ਇਹ ਵੀ ਦੱਸਣਾ ਕਿ ਇਹਨਾਂ ਭਾਈ ਮਨਦੀਪ ਸਿੰਘ ਸਿੱਧੂ ਤੇ ਭਾਈ ਸੁਖਰਾਜ ਸਿੰਘ ਨਿਆਮੀ ਵਾਲੇ ਦੇ ਵਿੱਚੋਂ ਕਿਹੜਾ ਸਿੰਘ ਨੂੰ ਜਿਹੜਾ ਉੱਥੋਂ ਚੋਣ ਲੜਾਈ ਜਾਣੀ ਚਾਹੀਦੀ ਆ। ਬੇਸ਼ੱਕ ਤਾਂ ਭਾਈ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਤੇ ਭਾਈ ਸਰਬਜੀਤ ਸਿੰਘ ਖਾਲਸਾ ਤੇ ਹੋਰ ਪੰਥਕ ਜਿਹੜੀਆਂ ਧਿਰਾਂ ਵੱਲੋਂ ਜਿਹੜਾ ਭਾਈ ਮਨਦੀਪ ਸਿੰਘ ਸਿੱਧੂ, ਦੀਪ ਸਿੱਧੂ ਦੇ ਭਰਾ ਉੱਤੇ ਜਿਹੜੀ ਮੋਹਰ ਲਾ ਦਿੱਤੀ ਆ ਤੇ ਹੁਣ ਭਾਈ ਸੁਖਰਾਜ ਸਿੰਘ ਨਿਆਮੀ ਵਾਲੇ ਨੂੰ ਮਿਲਣਗੇ ਪਰਿਵਾਰ ਨੂੰ, ਉਹਨਾਂ ਨੂੰ ਜਾ ਕੇ ਬੇਨਤੀ ਕਰਨਗੇ। ਹੋ ਸਕਦਾ ਕਿ ਉਹ ਪਰਿਵਾਰ ਵੀ ਜਿਹੜਾ ਕਿਉਂਕਿ ਰਾਜ਼ੀ ਹੋ ਜੇ, ਕੋਈ ਉਹਨਾਂ ਦਾ ਐਡਾ ਵੱਡਾ ਕੋਈ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਖਟਾਸ ਨਹੀਂ। ਪਰ ਹਾਂ, ਜਿਹੜੇ ਉਹਦੀ ਬੈਕ ਸਾਈਡ ਤੇ ਖੜ੍ਹੇ ਨੇ ਕੁਝ ਸਾਡੇ ਜਿਹੜੇ ਪੰਥਕ ਆਗੂ ਨੇ, ਕੁਝ ਜਿਹੜੀਆਂ ਸ਼ਹੀਦ ਸਿੰਘਾਂ ਦੀਆਂ ਜਿਹੜੀਆਂ ਆਪਾਂ ਇਹ ਕਹਿ ਲਈਏ ਕਿ ਉਹਨਾਂ ਦਾ ਪਰਿਵਾਰ ਆ, ਉਹ ਭਾਈ ਸੁਖਰਾਜ ਸਿੰਘ ਦੇ ਜਿਹੜਾ ਬੈਕ ਸਾਈਡ ਤੇ ਖੜ੍ਹਾ ਹੈਗਾ ਇਸ ਵੇਲੇ। ਤੇ ਹੁਣ ਵੇਖਦੇ ਹਾਂ ਕਿ ਸਰਬਸੰਮਤੀ ਮੈਨੂੰ ਨਹੀਂ ਲੱਗਦਾ ਕਿ ਬਣੂਗੀ, ਕਿਉਂਕਿ ਜਿੱਥੋਂ ਤੱਕ ਮੈਨੂੰ ਲੱਗਦਾ ਗਾ ਕਿ ਭਾਈ ਸੁਖਰਾਜ ਸਿੰਘ ਨੇ ਛੇਤੀ ਨਹੀਂ ਮੰਨਣਾ। ਫਿਲਹਾਲ ਆਉਣ ਵਾਲਾ ਸਮਾਂ ਦੱਸੇਗਾ। ਆਪਾਂ ਤਾਂ ਇਹ ਕਹਿੰਦੇ ਹਾਂ ਕਿ ਜਿਹੜਾ ਇਕਜੁੱਟਤਾ ਦੇ ਨਾਲ ਜਿਹੜੀ ਚੋਣ ਲੜੀ ਜਾਵੇ, ਇੱਕ ਜਿਹੜਾ ਸਿੱਖ ਕੌਮ ਦਾ ਨੁਮਾਇੰਦਾ ਕੋਈ ਵੀ ਜਿਸ ਨੂੰ ਮਰਜ਼ੀ ਜਿਹੜਾ ਖੜ੍ਹਾ ਕੀਤਾ ਜਾਵੇ, ਕਿਉਂਕਿ ਜੇਕਰ ਵਖਰੇਵੇਂ ਪੈ ਗਏ ਸਿੱਖ ਕੌਮ ਦੇ ਵਿੱਚ, ਫਿਰ ਜਿਹੜਾ ਨੁਕਸਾਨ ਉਹ ਸਿੱਖ ਕੌਮ ਦੀ ਹੋਣਾ ਗਾ, ਕਿਸੇ ਦਾ ਹੋਰ ਨਹੀਂ ਹੋਣਾ। ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਆਪਣੀ ਰਾਏ ਵੀ ਜ਼ਰੂਰ ਦੇਣਾ ਕਿ ਇਸ ਸੀਟ ਤੋਂ ਕਿਹੜਾ ਨੌਜਵਾਨ ਤੁਹਾਨੂੰ ਵਧੀਆ ਲੱਗਦਾ ਗਾ, ਕਿਹੜਾ ਲੱਗਦਾ ਕਿ ਜਿਹੜਾ ਜਿੱਤ ਪ੍ਰਾਪਤ ਕਰ ਸਕੇ। ਤੇ ਤੁਹਾਨੂੰ ਇਹ ਵੀ ਲੱਗਦਾ, ਇਹ ਵੀ ਦੱਸਣਾ ਕਿ ਕਾਂਗਰਸ ਤੇ ਆਮ ਆਦਮੀ ਪਾਰਟੀ ਤੇ ਅਕਾਲੀ ਦਲ ਦਾ ਜਿਹੜਾ ਕਿੰਨਾ ਕੁ ਉੱਥੇ ਜਿਹੜਾ ਆਪਾਂ ਕਹਿ ਦਈਏ ਝੁਕਾਅ ਗਾ ਜਾਂ ਲੋਕਾਂ ਦੇ ਵਿੱਚ ਕਿੰਨਾ ਕੁ ਉਹਨਾਂ ਦੀ ਇਮੇਜ ਆ, ਇਹ ਵੀ ਤੁਸੀਂ ਜ਼ਰੂਰ ਦੱਸਣਾ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਨਾ, ਆਪਣੇ ਕਮੈਂਟ ਲਿਖਣੇ ਨਾ ਭੁੱਲੋ। ਤੁਸੀਂ ਵੇਖਦੇ ਰਹੋ PUNJABI VIRSA TV, ਮੈਂ ਹਾਂ ਮੱਖਣ ਸਿੰਘ ਉੱਭਾ।